ਅੱਜ ਆਪਾਂ ਬਣਾਵਾਂਗੇ ਬ੍ਰੈਡ ਪੈਨ ਪੀਜ਼ਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਣਾਉਣਾ ਬਹੁਤ ਜ਼ਿਆਦਾ ਆਸਾਨ ਆ। ਜਿਹੜੇ ਪੀਜ਼ਾ ਨਹੀਂ ਬਣਾ ਸਕਦੇ ਹੈਗੇ, ਉਹ ਇਸ ਤਰ੍ਹਾਂ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਨੇ ਤੇ ਟੇਸਟ ਬਹੁਤ ਹੀ ਵਧੀਆ ਲਾਜਵਾਬ ਬਣ ਕੇ ਆਉਂਦਾ ਹੈ। ਤੇ ਕਾਫੀ ਸਾਰੀਆਂ ਸਬਜ਼ੀਆਂ ਪਾ ਕੇ ਬਣਾਵਾਂਗੇ, ਬਹੁਤ ਜ਼ਿਆਦਾ ਹੈਲਦੀ ਹੋਊਗਾ। ਘਰੇ ਬਣੀ ਹੋਈ ਚੀਜ਼ ਵੈਸੇ ਵੀ ਹੈਲਦੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਬ੍ਰੈਡ ਪੈਨ ਪੀਜ਼ਾ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਪੈਨ ਲਿਆ, ਇਹਦੇ ਵਿੱਚ ਸਬਜ਼ੀਆਂ ਆਪਾਂ ਥੋੜ੍ਹੀ ਦੇਰ ਪਕਾ ਲਵਾਂਗੇ ਤਾਂ ਕਿ ਕੱਚਾਪਨ ਨਾ ਲੱਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮੱਖਣ ਆ ਜਿਹੜਾ ਪਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਦੇਸੀ ਘਿਓ ਵੀ ਐਡ ਕਰ ਸਕਦੇ ਹੋ ਜਾਂ ਸਿੰਪਲ ਘਿਓ ਵੀ ਐਡ ਕਰ ਸਕਦੇ ਹੋ। ਮੱਖਣ ਨਾਲ ਫਲੇਵਰ ਆ ਜਿਹੜਾ ਜ਼ਿਆਦਾ ਕਰੀਮੀ ਵਧੀਆ ਜਿਹੜਾ ਉੱਭਰ ਕੇ ਆਉਂਦਾ ਇਹ ਸਬਜ਼ੀਆਂ ਦਾ। ਤੇ ਇਹਨੂੰ ਆਪਾਂ ਪਿਘਲਾ ਲਵਾਂਗੇ। ਤੁਸੀਂ ਬਾਜ਼ਾਰ ਵਾਲਾ ਪਾ ਵੀ ਸਕਦੇ ਹੋ, ਮੈਂ ਘਰ ਵਾਲਾ ਮੱਖਣ ਸੀਗਾ ਜਿਹੜਾ ਉਹੀ ਐਡ ਕੀਤਾ ਹੈ। ਹੁਣ ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਸ਼ਿਮਲਾ ਮਿਰਚ ਤੇ ਪਿਆਜ਼ ਆ ਜਿਹੜਾ ਪਾ ਦੇਵਾਂਗੇ ਤਾਂ ਕਿ ਪੀਜ਼ੇ ਦਾ ਟੇਸਟ ਆਵੇ ਤੇ ਪੀਜ਼ਾ ਸਾਨੂੰ ਟੇਸਟੀ ਲੱਗੇ। ਥੋੜ੍ਹੀ ਦੇਰ ਲਈ ਪਕਾਵਾਂਗੇ, ਜ਼ਿਆਦਾ ਦੇਰ ਲਈ ਆਪਾਂ ਇਹਨੂੰ ਨਹੀਂ ਪਕਾਵਾਂਗੇ। ਜਦੋਂ ਇਹ ਆਪਣਾ ਥੋੜ੍ਹਾ ਜਿਹਾ ਪੱਕ ਗਿਆ, ਉਸ ਟਾਈਮ ਤੇ ਇਹਦੇ ਵਿੱਚ ਸਵਾਦ ਅਨੁਸਾਰ ਨੂਣ ਤੇ ਕਾਲੀ ਮਿਰਚ ਪਾ ਦੇਵਾਂਗੇ ਤੇ ਸਭ ਤੋਂ ਬਾਅਦ ਦੇ ਵਿੱਚ ਟਮਾਟਰ ਪਾ ਦੇਵਾਂਗੇ, ਕਿਉਂਕਿ ਟਮਾਟਰ ਆ ਜਿਹੜੇ ਜਲਦੀ ਗਲ ਜਾਂਦੇ ਆ। ਇਹਨਾਂ ਨੂੰ ਹਲਕਾ ਜਿਹਾ ਹੀ ਪਕਾਵਾਂਗੇ, ਥੋੜ੍ਹਾ ਕਰੰਚੀ ਜਿਹੀਆਂ ਸਬਜ਼ੀਆਂ ਰੱਖਾਂਗੇ ਆਪਾਂ, ਜ਼ਿਆਦਾ ਨਹੀਂ ਪਕਾਉਣਾ ਹੈਗਾ। ਬਸ ਇਹਨਾਂ ਦਾ ਕੱਚਾਪਨ ਖਤਮ ਹੋ ਜਾਵੇ ਇੰਨਾ ਕੁ ਪਕਾਉਣਾ ਹੈ ਤੇ ਕਰੰਚ ਇਹਨਾਂ ਦਾ ਬਰਕਰਾਰ ਰਹੇ। ਦੂਜੀ ਸਾਈਡ ਤੇ ਆਪਾਂ ਜਿਹੜਾ ਪੀਜ਼ਾ ਇਹ ਬ੍ਰੈਡ ਵਾਲਾ ਬਣਾਵਾਂਗੇ, ਇਸ ਲਈ ਸਾਨੂੰ ਬ੍ਰੈਡ ਚਾਹੀਦੇ ਆ। ਮੈਂ ਤਿੰਨ ਪੀਸ ਆ ਜਿਹੜੇ ਬ੍ਰੈਡ ਦੇ ਲਏ ਆ। ਤੁਸੀਂ ਜਿੰਨਾ ਵੱਡਾ ਬਣਾਉਣਾ ਇੰਨਾ ਬਣਾ ਸਕਦੇ ਹੋ। ਪੈਨ ਦੇ ਹਿਸਾਬ ਨਾਲ ਇੰਨੇ ਪੀਸ ਮੈਨੂੰ ਕਾਫੀ ਆ। ਤੇ ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਇਸ ਤਰ੍ਹਾਂ ਸਾਰੀ ਸਾਈਡਾਂ ਤੋਂ ਮੈਂ ਜਿਹੜਾ ਬ੍ਰੈਡ ਆ ਉਹ ਕੱਟ ਲਵਾਂਗੀ। ਆਪਾਂ ਇਹਦੇ ਛੋਟੇ ਛੋਟੇ ਪੀਸ ਰੱਖੇ ਆ ਤਾਂ ਕਿ ਖਾਣ ਦੇ ਵਿੱਚ ਆਸਾਨੀ ਹੋਵੇ ਤੇ ਪਕਾਉਣ ਦੇ ਵਿੱਚ ਵੀ ਆਸਾਨੀ ਹੋਵੇ। ਇਸ ਤਰ੍ਹਾਂ ਮੈਂ ਇਕੱਠੇ ਹੀ ਕੱਟ ਲਏ, ਤੁਸੀਂ ਚਾਹੋ ਇਕੱਲੇ ਇਕੱਲੇ ਪੀਸ ਵੀ ਆ ਜਿਹੜੇ ਕੱਟ ਸਕਦੇ ਹੋ। ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਕਰ ਲਵਾਂਗੇ। ਦੂਜੀ ਸਾਈਡ ਤੇ ਫੇਰ ਆਪਾਂ ਪੈਨ ਲਵਾਂਗੇ। ਪੈਨ ਥੋੜ੍ਹਾ ਜਿਹਾ ਚੌੜੇ ਘੇਰੇ ਵਾਲਾ ਹੀ ਲੈਣਾ ਹੈ ਤੇ ਜ਼ਿਆਦਾ ਡੂੰਘਾ ਨਹੀਂ ਲੈਣਾ, ਕਿਉਂਕਿ ਆਪਾਂ ਇਹਦੇ ਵਿੱਚੋਂ ਸ਼ਿਫਟ ਨਹੀਂ ਕਰਾਂਗੇ, ਇਹਦੇ ਵਿੱਚ ਹੀ ਖਾਵਾਂਗੇ, ਇਸ ਲਈ ਇੱਦਾਂ ਦਾ ਹੋਣਾ ਚਾਹੀਦਾ ਹੈ। ਤੇ ਆਪਾਂ ਮੱਖਣ ਜਿਹੜਾ ਪਿਘਲਾ ਲਵਾਂਗੇ। ਉਸੇ ਪੈਨ ਦੇ ਵਿੱਚੋਂ ਮੈਂ ਸਬਜ਼ੀਆਂ ਕੱਢੀਆਂ ਸੀ, ਉਹਦੇ ਵਿੱਚ ਹੀ ਮੱਖਣ ਆ ਜਿਹੜਾ ਪਾ ਕੇ ਦੁਬਾਰਾ ਆਪਾਂ ਬ੍ਰੈਡ ਪਕਾ ਲਵਾਂਗੇ। ਬ੍ਰੈਡ ਮੈਂ ਪਾ ਦਿੱਤੇ ਆ ਤੇ ਗੈਸ ਦੀ ਫਲੇਮ ਬਿਲਕੁਲ ਲੋ ਆ। ਲੋ ਫਲੇਮ ਤੇ ਹੀ ਆਪਾਂ ਇਹਨੂੰ ਪਕਾ ਲਵਾਂਗੇ। ਹਾਈ ਫਲੇਮ ਤੁਸੀਂ ਬਿਲਕੁਲ ਵੀ ਨਹੀਂ ਰੱਖਣੀ ਹੈਗੀ, ਨਹੀਂ ਤਾਂ ਫਿਰ ਬ੍ਰੈਡ ਆ ਜਿਹੜੇ ਸੜ ਜਾਣਗੇ। ਤੇ ਜ਼ਿਆਦਾ ਦੇਰ ਵੀ ਨਹੀਂ ਪਕਾਵਾਂਗੇ, ਕਿਉਂਕਿ ਆਪਾਂ ਇਹਨੂੰ ਫਿਰ ਬਾਅਦ ਦੇ ਵਿੱਚ ਚੀਜ਼ ਪਾ ਕੇ ਵੀ ਪਕਾਵਾਂਗੇ, ਮਸਾਲੇ ਜਿਹੜੇ ਹੋਰ ਪਾਣੇ ਨੇ ਉਹ ਵੀ ਪਾ ਕੇ ਪਕਾਵਾਂਗੇ। ਹੁਣ ਇਹ ਆਪਣੇ ਬ੍ਰੈਡ ਹਲਕੇ ਜਿਹੇ ਆਪਾਂ ਰੋਸਟ ਕਰ ਲਏ ਆ ਸਾਰੇ ਪਾਸਿਆਂ ਤੋਂ ਸੇਕ ਕੇ। ਦੂਜੀ ਸਾਈਡ ਤੇ ਆਪਾਂ ਜਿਹੜੀ ਸੌਸ ਆ ਉਹ ਤਿਆਰ ਕਰ ਲੈਂਦੇ ਹਾਂ। ਇਹਦੇ ਵਾਸਤੇ ਮਿਓਨੀਜ਼ ਲਈ ਆ ਮੈਂ, 2 ਤੋਂ 3 ਚਮਚ ਹੋਊਗੀ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਦੂਜੀ ਸਾਈਡ ਤੇ 1 ਚਮਚ ਮੈਂ ਇਹਦੇ ਵਿੱਚ ਜਿਹੜਾ ਗ੍ਰੀਨ ਚਿੱਲੀ ਸੌਸ ਪਾਉਂਗੀ। ਤੁਸੀਂ ਜਿਹੜਾ ਇਹਦੇ ਵਿੱਚ ਸ਼ੇਜ਼ਵਾਨ ਸੌਸ ਜਾਂ ਫਿਰ ਪੀਜ਼ਾ ਸੌਸ ਕੋਈ ਵੀ ਪਾ ਸਕਦੇ ਹੋ। ਗ੍ਰੀਨ ਚਿੱਲੀ ਸੌਸ ਨਾਲ ਟੇਸਟ ਆ ਥੋੜ੍ਹਾ ਕਰਾਰਾ ਜਿਹਾ ਹੋ ਜਾਊਗਾ। ਤੇ ਆਪਾਂ ਇਹਦੇ ਵਿੱਚ ਨਾਰਮਲ ਘਰ ਵਾਲੀ ਜਿਹੜੀ ਘਰੇ ਰੈੱਡ ਸੌਸ ਹੁੰਦੀ ਆ ਉਹ ਪਾ ਦੇਵਾਂਗੇ। 5 ਤੋਂ 6 ਚਮਚ ਆ ਜਿਹੜੀ ਪਾਈ ਆ, ਜਿੰਨਾ ਖੱਟਾ ਰੱਖਣਾ ਓਨਾ ਕੁ ਜਿਹੜਾ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ।
ਤੇ ਇਹਦੀ ਸੌਸ ਮਿਕਸ ਜਿਹੀ ਬਣਾ ਲਵਾਂਗੇ, ਕੱਪ ਕਰੀਮ ਜਿਹੀ ਬਣ ਜੂਗੀ। ਇਹਨੂੰ ਹੋਰ ਥੋੜ੍ਹਾ ਜਿਹਾ ਪਤਲਾ ਕਰਨ ਲਈ ਤੇ ਕਰੀਮੀ ਬਣਾਉਣ ਲਈ ਆਪਾਂ ਥੋੜ੍ਹਾ ਦੁੱਧ ਐਡ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਸਪਰੈਡ ਹੋ ਜਾਵੇ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਆਪਾਂ ਸਾਰੀਆਂ ਚੀਜ਼ਾਂ ਨੂੰ। ਤਿੰਨੋਂ ਸੌਸ ਤੇ ਦੁੱਧ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਇਦਾਂ ਦਾ ਟੈਕਸਚਰ ਇਹਦਾ ਹੋ ਗਿਆ। ਦੂਜੀ ਸਾਈਡ ਤੇ ਆਪਣੇ ਬ੍ਰੈਡ ਵੀ ਪੱਕ ਕੇ ਤਿਆਰ ਹੋ ਗਿਆ। ਆਪਾਂ ਜਿਹੜੀਆਂ ਸਬਜ਼ੀਆਂ ਪਕਾ ਕੇ ਰੱਖੀਆਂ ਸੀਗੀਆਂ, ਉਹ ਇਹਦੇ ਉੱਪਰ ਪਾ ਦੇਵਾਂਗੇ। ਤੁਹਾਡੇ ਕੋਲ ਹੋਰ ਕੋਈ ਸਬਜ਼ੀ ਐਡ ਕਰਨਾ ਚਾਹੁੰਦੇ ਹੋ ਸੀਜ਼ਨਲ, ਉਹ ਵੀ ਹੈ ਜਿਹੜੀ ਤੁਸੀਂ ਐਡ ਕਰ ਸਕਦੇ ਹੋ। ਸਾਰੀਆਂ ਸਬਜ਼ੀਆਂ ਨੂੰ ਉੱਪਰ ਪਾਉਣ ਤੋਂ ਬਾਅਦ ਜਿਹੜੀ ਆਪਾਂ ਸੌਸ ਬਣਾ ਕੇ ਰੱਖੀ ਸੀਗੀ, ਉਹ ਵੀ ਆਪਾਂ ਇਹਦੇ ਉੱਪਰ ਸਪਰੈਡ ਕਰ ਦੇਵਾਂਗੇ ਸਾਰੀ ਸਾਈਡਾਂ ਤੇ, ਤਾਂ ਕਿ ਚੰਗੀ ਤਰ੍ਹਾਂ ਲੱਗ ਜਾਵੇ ਤੇ ਟੇਸਟ ਵੀ ਆਪਾਂ ਨੂੰ ਜਿਹੜਾ ਵਧੀਆ ਆਵੇ। ਸਾਰੀ ਸੌਸ ਆਪਾਂ ਚੰਗੀ ਤਰ੍ਹਾਂ ਜਿਹੜੀ ਉੱਪਰ ਮਿਕਸ ਕਰ ਦਿੱਤੀ ਆ, ਇਸ ਤਰ੍ਹਾਂ ਪਾ ਦਿੱਤੀ ਆ। ਇਸ ਤਰ੍ਹਾਂ ਆਪਾਂ ਥੋੜ੍ਹੀ ਥੋੜ੍ਹੀ ਮਿਕਸ ਕਰ ਦੇਵਾਂਗੇ ਆਪਾਂ, ਤਾਂ ਕਿ ਸਬਜ਼ੀਆਂ ਦੇ ਉੱਪਰ, ਬ੍ਰੈਡਾਂ ਦੇ ਉੱਪਰ ਥੋੜ੍ਹੀ ਥੋੜ੍ਹੀ ਸੌਸ ਆ ਜਿਹੜੀ ਉਹ ਲੱਗ ਜਾਵੇ। ਹੁਣ ਆਪਾਂ ਇਹਦੇ ਵਿੱਚ ਤੁਸੀਂ ਬਟਰ ਚੀਜ਼, ਮੋਜ਼ਰੇਲਾ ਚੀਜ਼, ਕੋਈ ਵੀ ਚੀਜ਼ ਐਡ ਕਰ ਸਕਦੇ ਹੋ। ਆਪਾਂ ਬਟਰ ਚੀਜ਼ ਪਾਈ ਹੈ, ਤੁਸੀਂ ਮੋਜ਼ਰੇਲਾ ਚੀਜ਼ ਵੀ ਪਾ ਸਕਦੇ ਹੋ। ਮੋਜ਼ਰੇਲਾ ਚੀਜ਼ ਥੋੜ੍ਹੀ ਜਿਹੀ ਇੱਦਾਂ ਹੁੰਦੀ ਆ, ਲਾਲਾਂ ਜਿਹੀਆਂ ਨਿਕਲਦੀਆਂ ਨੇ, ਇਹਦੇ ਵਿੱਚੋਂ ਇੱਦਾਂ ਨਹੀਂ ਹੁੰਦਾ ਹੈਗਾ, ਇਹ ਥੋੜ੍ਹੀ ਸਿੰਪਲ ਹੁੰਦੀ ਹੈ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਸਪਰੈਡ ਕਰ ਦੇਵਾਂਗੇ ਜਿੰਨੀ ਕੁ ਜ਼ਰੂਰਤ ਆ। ਜਿੰਨਾ ਚੀਜ਼ੀ ਹੋਊਗਾ, ਉਨਾ ਜ਼ਿਆਦਾ ਵਧੀਆ ਹੋਊਗਾ। ਆਪਾਂ ਸਾਰੀ ਤਰ੍ਹਾਂ ਸਾਰਾ ਕੁਛ ਆ ਜਿਹੜੀ ਸਬਜ਼ੀਆਂ ਵਗੈਰਾ ਉਹ ਢੱਕ ਦਿੱਤੀਆਂ ਨੇ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨੂਣ, ਮਿਰਚ, ਮਸਾਲੇ ਆ ਜਿਹੜੇ ਉਹ ਐਡ ਕਰ ਦੇਵਾਂਗੇ। ਇਹਦੇ ਉੱਪਰ ਆਪਾਂ ਸਵਾਦ ਅਨੁਸਾਰ ਜਿਹੜੇ ਚਿਲੀ ਫਲੇਕਸ, ਔਰਗੈਨੋ, ਸਵਾਦ ਅਨੁਸਾਰ ਨੂਣ, ਥੋੜ੍ਹੀ ਜਿਹੀ ਕਾਲੀ ਮਿਰਚ ਆਪਾਂ ਐਡ ਕਰਾਂਗੇ। ਤੁਹਾਡੇ ਕੋਲ ਕੁਛ ਵੀ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਨੂਣ ਤੇ ਕਾਲੀ ਮਿਰਚ ਸਿਰਫ ਸਪਰੈਡ ਕਰ ਸਕਦੇ ਹੋ। ਜੇ ਸਾਰਾ ਸਮਾਨ ਹੈਗਾ ਫਿਰ ਤੁਸੀਂ ਇਹਦੇ ਉੱਪਰ ਆ ਜਿਹੜਾ ਸਪਰੈਡ ਕਰ ਦਿਓ। ਇਸ ਤਰ੍ਹਾਂ ਇਹ ਆਪਣਾ ਬਿਲਕੁਲ ਵਧੀਆ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਢੱਕ ਕੇ ਥੋੜ੍ਹੀ ਦੇਰ ਲਈ ਪਕਾ ਲਵਾਂਗੇ, ਜਿੰਨੇ ਟਾਈਮ 'ਚ ਚੀਜ਼ ਪਿਘਲੂਗੀ, ਕਿਉਂਕਿ ਬਾਕੀ ਚੀਜ਼ਾਂ ਆਪਣੀਆਂ ਬਿਲਕੁਲ ਹੀ ਪੱਕੀਆਂ ਹੋਈਆਂ ਨੇਗੀਆਂ, ਕੋਈ ਵੀ ਚੀਜ਼ ਕੱਚੀ ਨਹੀਂ ਹੈਗੀ। ਥੋੜ੍ਹੀ ਦੇਰ ਬਾਅਦ ਚੀਜ਼ ਆਪਣੀ ਬਿਲਕੁਲ ਪਿਘਲ ਗਈ ਆ। ਲੋ ਜੀ, ਟੇਸਟੀ ਆਪਣਾ ਪੀਜ਼ਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਆਸਾਨ ਤਰੀਕੇ ਦੇ ਨਾਲ ਜਿਹੜਾ ਪੀਜ਼ਾ ਬਣਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।